ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਸਰਕਾਰ ਔਰ ਖਾਸ ਕਰਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਗੂਫੇ ਛੱਡ ਰਹੇ ਹੈ ਤੇ ਬੇਫਕੂਫ ਬਣਾ ਰਹੇ ਔਰ ਜਦੋਂ ਜਦੋਂ ਕੋਈ ਉਹਨਾਂ ਤੇ ਇਮਤਿਹਾਨ ਦੀ ਘੜੀ ਆਉਂਦੀ ਹੈ ਪੰਜਾਬ ਦੇ ਭੋਲੇ-ਪਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਕੇ ਉਹਨਾਂ ਨੂੰ ਬੇਵਕੂਫ ਬਣਾਇਆ ਜਾਂਦਾ ਹੈ ਆ ਤੁਹਾਡੇ ਸਾਹਮਣੇ ਵੈਸੇ ਤਾਂ ਜਦੋਂ ਇਹ ਸਰਕਾਰ ਆਈ ਸੀ ਉਦੋਂ ਹੀ ਬਦਲਾਅ ਦਾ ਇੱਕ ਬਹੁਤ ਵੱਡਾ ਨਾਰਾ ਦਿੱਤਾ ਔਰ ਲੋਕਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਦਿਖਾਏ ਗਏ ਕਿ ਸਵਰਗ ਪੰਜਾਬ ਤੇ ਲਿਆਂਦਾ ਜਾਏਗਾ ਕਿ ਪੰਜਾਬ ਸਵਰਗ ਹੋਏਗਾ ਤੇ ਸਵਰਗ ਨੂੰ ਪੰਜਾਬ ਤੇ ਲਿਆਵਾਂਗੇ ਅਮਰੀਕਾ ਤੇ ਕੈਨੇਡਾ ਤੋਂ ਵੀ ਲੋਕ ਆਇਆ ਕਰਨਗੇ ਇੱਥੇ ਇਸ ਦੇਸ਼ ਨੂੰ ਵੇਖਣ ਇੱਥੇ ਰਹਿਣ ਇੱਥੇ ਵਸਣ ਆਸੀ ਤੁਹਾਨੂੰ ਯਾਦ ਹੋਣਾ ਮਾਨ ਸਾਹਿਬ ਦਾ ਇੱਕ ਕਿャਸੀ ਵੀ ਗੋਰੇ ਆਇਆ ਕਰਨਗੇ ਹੁਣ ਫੇਰ ਬਾਈ ਇਲੈਕਸ਼ਨ ਆਇਆ ਜਲੰਧਰ ਦਾ ਤੇ ਮਾਨ ਸਾਹਿਬ ਨੇ ਜਲੰਧਰ ਘਰ ਲੈ ਲਿਆ वैसे त मेरा ख्याल मुख्यमंत्री साहब ਨੂੰ ਕਾਰ ਰੈਂਟ ਤੇ ਲੈਣ ਦੀ ਲੋੜ ਨਹੀਂ ਪੈਣੀ ਚਾਹੀਦੀ ਪਰ ਇਹ ਪਤਾ ਲੱਗਿਆ ਵੀ ਉਹ ਕਾਰ ਸਰਕਾਰ ਦੁਆਰਾ ਰੈਂਟ ਤੇ ਲਿਆ ਗਿਆ ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਅਗਰ ਮੁੱਖ ਮੰਤਰੀ ਸਾਹਿਬ ਨੇ ਜਲੰਧਰ ਜਾ ਕੇ ਕਾਰ ਰੈਂਟ ਤੇ ਲੈਣਾ ਮੈਨੂੰ ਕੀ ਇਤਰਾਜ਼ ਹੈ ਪਰ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮੈਂ ਇੱਥੇ ਰਿਹਾ ਕਰਾਂਗਾ ਬਕਾਇਦਾ ਜਲੰਧਰ ਵੈਸਟ ਦੀ ਜੂਚ ਲਿਆ ਗਿਆ ਉਹ ਕਾਰ ਜੂਰਡਿਕਸ਼ਨ ਜਲੰਧਰ ਵੈਸਟ ਡੀਸੀ ਉੱਥੇ ਰਹੇ ਇਲੈਕਸ਼ਨ ਇਲੈਕਸ਼ਨ ਤੇ ਵਾਦਾ ਕੀਤਾ ਗਿਆ ਕਿ ਮੈਂ ਇੱਥੇ ਰਿਹਾ ਕਰਾਂਗਾ ਮੈਂ ਤਾਂ ਪਹਿਲਾਂ ਵੀ ਕਹਿੰਦਾ ਸੀ ਮਾਨ ਸਾਹਿਬ ਤੁਸੀਂ ਇੱਥੇ ਰਹਿ ਨਹੀਂ ਸਕਨਾ ਮੁੱਖ ਮੰਤਰੀ ਸਾਹਿਬ ਦੀਆਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਕਿੱਦਾਂ ਨਿਭਾਓਗੇ ਇੱਥੇ ਰਹਿ ਕੇ ਹੁਣ ਤੁਹਾਡੇ ਸਾਹਮਣੇ ਉਹ ਕਾਰ ਜਿਸ ਦਿਨ ਦਾ ਚੋਣ ਜਿੱਤੇ ਹੈ ਨਤੀਜਾ ਆਇਆ ਉਹ ਕਾਰ ਬੰਦ ਪਿਆ ਜੇ ਖੁੱਲਾ ਹੈ ਤਾਂ ਦੱਸ ਦਿਓ ਕੌਣ ਪਤਾ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਘਰ ਜਿਹੜਾ ਕਮਿਸ਼ਨਰ ਦੇ ਜਿਹੜਾ ਕੋਈ ਬੈਂਗਲور ਜਾਂ ਉਹਦਾ ਘਰ ਸੀਗਾ ਉੱਥੇ ਉਹਨਾਂ ਨੇ ਕਿਹਾ ਵੀ ਮੈਂ ਘਰ ਇੱਥੇ ਤਬਦੀਲ ਕਰ ਲਾਂਗਾ ਪਹਿਲੀ ਗੱਲ ਤਾਂ ਉਹ ਬਲੇਮਾਨਸ ਦਾ ਜਿਹੜਾ ਉੱਥੇ ਕਮਿਸ਼ਨਰ ਲੱਗਿਆ ਉਹਦਾ ਵੀ ਕੰਮਕਾਜ ਸਾਰਾ ਖਰਾਬ ਹੋ ਜਾਏਗਾ ਵੀ ਉਹਨਾਂ ਦੇ ਉਹਰੇ ਘਰ ਦੇ ਵਿੱਚ ਆਪਦਾ ਇਹ ਰੈ residense ਬਣਾ ਲੈਣਗੇ ਫਿਰ ਮੈਂ ਇਹ ਸਵਾਲ ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਮੈਂ 2 ਦਿਨ ਹਫਤੇ ਚ ਦੋ ਦਿਨ ਹੀ ਕਿਹਾ ਕਿ ਮਹੀਨੇ ਚੋਂ ਦੋ ਦਿਨ ਕਿਹਾ ਮੈਂ ਤੁਹਾਨੂੰ ਕੁਝ ਹਫਤੇ ਚੋਂ ਦੋ ਦਿਨ ਹੁਣ ਹਫਤੇ ਜੋ ਦੋ ਦਿਨ ਉਹ ਜਲੰਧਰ ਲਾਇਆ ਕਰਨਗੇ ਐਸ ਹੀ ਸੈਡ ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਹੈ ਜੇ ਲਾਇਆ ਕਰਨ ਪਰ ਇਸ ਤੋਂ ਬਾਅਦ ਡੇਰਾ ਬਾਬਾ ਨਾਨਕ ਇਲੈਕਸ਼ਨ ਹੈ ਇਸ ਤੋਂ ਬਾਅਦ ਗਿੱਦੜਵੇ ਇਲੈਕਸ਼ਨ ਹੈ ਇਸ ਤੋਂ ਬਾਅਦ ਬਰਨਾਲੇ ਇਲੈਕਸ਼ਨ ਹੈ ਚੱਬੇਵਾਲ ਇਲੈਕਸ਼ਨ ਹੈ ਉਹ ਜੇ ਸਾਰੀਆਂ ਜਗ੍ਹਾ ਤੇ ਉਹਨਾਂ ਚਾਰ ਘਰ ਹੋਰ ਲੈਣੇ ਪੈਣੇ ਆ ਫਿਰ ਚਾਰੇ ਉਹਨਾਂ ਜਗ੍ਹਾ ਤੇ 2-2 ਦਿਨ ਅਗਰ ਲਾਉਣਗੇ ਤਾਂ ਮਾਨ ਸਾਹਿਬ ਤਾਂ ਇਹਨਾਂ ਪੰਜ ਹਲਕਿਆਂ ਚ ਹੀ ਰਹਿ ਜਾਣਗੇ ਜੇ ਪੰਜ ਜ਼ਿਲ੍ਹਿਆਂ ਚ ਲਾ ਲਵਾਂ ਬਾਕੀ ਜ਼ਿਲ੍ਹਿਆਂ ਦਾ ਕੀ ਹੋਇਆ ਤਾਂ ਬਾਕੀ ਹਲਕਿਆਂ ਦਾ ਕੀ ਹੋਏਗਾ ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹ ਸਰਾ ਸਰ ਸਗੂਫੇ ਛੱਡਨੇ ਔਰ ਇਸ ਤਰ੍ਹਾਂ ਦੀ ਗੱਲ ਕਰਨੀ ਜਿਹੜੀ ਤੁਸੀਂ ਪੂਰੀ ਨਾ ਕਰ ਸਕੋ ਇਹ ਮਾਨ ਸਾਹਿਬ ਲੋਕਾਂ ਨੂੰ ਬੇਵਕੂਫ ਬਣਾਉਣਾ ਵੰਡ ਕਰਨ ਇਸੇ ਕਾਰਨ ਰਿਆ ਕਿ ਅਸੀਂ 7 ਸੀਟਾਂ ਦਿੱਤੇ ਉਹ 3 ਸੀਟਾਂ ਦਿੱਤੇ ਕਿਉਂਕਿ ਉਹ ਕਹਿੰਦੇ ਸੀ 13 0 ਤੇ ਮੈਂ ਕਹਿੰਦਾ ਸੀ ਕਿ ਸਾਡੀ ਪਾਰਟੀ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਆਏਗੀ ਸੀਟਾਂ ਪਤਾ ਨਹੀਂ ਕਿੰਨੀਆਂ ਹੋਣੀਆਂ ਸਾਡੇ ਕੋਲੇ ਸਭ ਤੋਂ ਵੱਧ ਸੀਟਾਂ ਹੋਣੀਆਂ ਉਵੇਂ ਹੀ ਹੋਇਆ ਇਸੇ ਕਰਕੇ ਉਹਨਾਂ ਕੋਲੇ 3 ਆਏ ਕਿਉਂਕਿ ਬਹੁਤ ਵੱਡੇ ਵੱਡੇ ਓਵਰ ਪ੍ਰੋਮਿਸਿੰਗ ਜਿਹੜੇ ਕੀਤੇ ਸਨ ਵਾਦੇ आसमान ਤੋਂ ਤਾਰੇ ਤੋੜ ਲਿਆਉਂਗਾ ਬਦਲਾਅ ਹੋਏਗਾ ਇੱਕ ਐਸਾ ਰਾਜ ਹੋਏਗਾ ਪਹਿਲੇ ਵਾਲੇ ਸੀ ਜਿਹੜੇ ਅਕਾਲੀ ਦਲ ਵਾਲੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਹਿੰਦੇ ਸੀ 25 ਸਾਲ ਦੀ ਗੱਲ ਕਰਦੇ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਐਸਾ ਨਿਭੜਿਆ ਤੇ ਸਾਰਾ ਕੁਝ ਧੋਕੇ ਲੈ ਗਿਆ ਹੁਣ ਇੱਕ ਸੀਟ ਆਈ ਹੈ ਕੋਈ ਵੀ ਨਹੀਂ ਰਿਹਾ ਅਕਾਲੀ ਦਲ ਵਿੱਚ ਇਹੀ ਹਾਲ ਇਸ ਪਾਰਟੀ ਦਾ